ਸ਼੍ਰੀ ਮੁਕਤਸਰ ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਤਹਿਤ ਸ਼੍ਰੀ ਅਭਿਮਨਿਊ ਰਾਣਾ ਆਈਪੀਐਸ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਮੱਦੇਨਜ਼ਰ ਜ਼ਿਲ੍ਹੇ ਭਰ ਵਿੱਚ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਇਸ ਦੇ ਤਹਿਤ ਅੱਜ ਐਸਐਸਪੀ ਸ਼੍ਰੀ ਅਭਿਮਨਿਊ ਰਾਣਾ ਦੀ ਅਗਵਾਈ ਹੇਠ ਮਲੋਟ ਖੇਤਰ ਵਿੱਚ ਜਿਹੜਾ ਕਿ ਵੱਡਾ ਫਲੈਗ ਮਾਰਚ ਕੱਢਿਆ ਗਿਆ। ਦੱਸਣਾ ਬਣਦਾ ਹੈ ਕਿ ਫਲੈਗ ਮਾਰਚ ਥਾਣਾ ਦਾਣੇਵਾਲਾ ਚੌਂਕ ਮਲੋਟ ਤੋਂ ਸ਼ੁਰੂ ਹੋ ਕੇ ਫਿਰਨੀ ਪਿੰਡ ਦਾਣੇਵਾਲਾ ਤੋਂ ਪਿੰਡ ਅੱਬਲ ਖਰਾਨਾ ਤੋਂ ਹੁੰਦੇ ਹੋਏ ਵਾਪਸ ਦਾਣੇਵਾਲਾ ਚੌਂਕ ਤੋਂ ਪੁਲ ਸ਼ਹਿਰ ਮਲੋਟ ਦੇ ਕੈਰੋ ਰੋਡ ਤੋਂ ਦਾਣਾ ਮੰਡੀ ਮਲੋਟ ਤੋਂ ਬੱਸ ਸਟੈਂਡ ਮਲੋਟ ਹੁੰਦੇ ਹੋਏ ਮੁਕਤਸਰ ਚੌਂਕ ਮਲੋਟ ਤੋਂ ਪਿੰਡ ਮਲੋਟ ਫਾਜ਼ਿਲਕਾ ਰੋਡ ਤੋਂ ਲੁੱਕ ਪਲਾਟ ਤੋਂ ਸਰਕਾਰੀ ਸਕੂਲ ਪਿੰਡ ਭਗਵਾਨਪੁਰਾ ਦੇ ਨਜ਼ਦੀਕ ਤੋਂ ਵਾਪਸ ਪਿੰਡ ਭਗਵਾਨਪੁਰਾ ਤੋਂ ਹੁੰਦੇ ਹੋਏ ਗੁਰਦੁਆਰਾ ਕੰਗ ਮਾਨ ਪੱਤੀ ਪਿੰਡ ਮਲੋਟ ਤੋਂ ਥਾਣਾ ਸਦਰ ਮਲੋਟ ਤੋਂ ਹੁੰਦੇ ਹੋਏ ਮੁਕਤਸਰ ਰੋਡ ਪਿੰਡ ਮਲੋਟ ਵਿਖੇ ਖਤਮ ਹੋਇਆ। ਇਸ ਦੇ ਨਾਲ ਹੀ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇਕਰ ਕੋਈ ਵੀ ਸ਼ੱਕੀ ਗਤੀਵਿਧੀ ਜਾਂ ਜਾਣਕਾਰੀ ਤੁਹਾਡੇ ਕੋਲ ਹੈ ਤਾਂ ਤੁਸੀਂ ਤੁਰੰਤ ਹੈਲਪਲਾਈਨ ਨੰਬਰ ਤੇ ਜਿਹੜੀ ਕਿ ਕਾਲ ਕਰ ਸਕਦੇ ਹੋ। ਹੈਲਪਲਾਈਨ ਨੰਬਰ ਹੈ ਅੱਸੀ ਚੁਰੰਜਾ ਚੁਰਾਨਵੇਂ ਇੱਕੀ ਸੌ। ਜਾਣਕਾਰੀ ਦੇਣ ਵਾਲੇ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ।
ਜਿਸ ਨੂੰ ਲੈ ਕੇ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਕਿਸ ਤਰ੍ਹਾਂ ਦੀ ਅਪੀਲ ਕਰੋਗੇ ਆਪ?
ਅ, ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਬਾਕੀ ਆਪਣੇ ਮਾਨਯੋਗ Special D G P Law and Order ਤੇ ਡੀਆਈਜੀ ਫਰੀਦਕੋਟ ਰੇਂਜ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡੀ ਜਿਹੜੇ ਅ, ਰਵੀਵਾਰ ਨੂੰ ਜੋ ਇਲੈਕਸ਼ਨ ਹੋਣੇ ਆ ਬਲਾਕ ਸਮਿਤੀ ਦੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ, ਉਹਦੇ ਤਹਿਤ ਜ਼ਿਲ੍ਹਾ ਮੁਕਤਸਰ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਵੀ ਫੋਰਸ ਆਈ ਹੈ ਤੇ ਸਾਡੇ ਜਿਹੜੇ ਜ਼ਿਲ੍ਹੇ ਮੁਕਤਸਰ ਦੀ ਆਪਣੀ ਫੋਰਸ ਵੀ ਹੈ। ਕੁੱਲ ਮਿਲਾ ਕੇ ਜਿਹੜੀ ਕਿ ਅਠਾਰਾਂ ਸੌ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ ਹੈ, ਜਿਹਦੇ ਵਿੱਚ ਇੰਟਰ ਸਟੇਟ ਨਾਕਾ ਹੋ ਗਏ, ਇੰਟਰ ਡਿਸਟ੍ਰਿਕਟ ਨਾਕਾ ਹੋ ਗਏ ਤੇ ਸ਼ਹਿਰ ਦੇ ਭਿੰਨ ਭਿੰਨ ਜਿਹੜੇ ਪੁਆਇੰਟਸ ਹੈ, ਉੱਥੇ ਵੀ ਨਾਕਾਬੰਦੀ ਜਿਹੜੀ ਲਗਾਤਾਰ ਹੀ ਜਾਰੀ ਹੈ। ਤੇ ਅੱਜ ਅਸੀਂ ਜਿਹੜਾ ਕਿ ਫਲੈਗ ਮਾਰਚ ਕਰ ਰਹੇ ਹਾਂ, ਸਾ- ਸਾਡਾ ਅ, ਇਹ ਫਲੈਗ ਮਾਰਚ ਕੱਢਣ ਦਾ ਔਚਿੱਤ ਇਹੀ ਹੈ ਕਿ ਬਈ ਜਿਹੜੀ ਅ, ਸਾਡੀ ਕੌਨਫੀਡੈਂਸ ਬਿਲਡਿੰਗ ਮੈਜਰ ਹੈ, ਜਿਹੜੀ ਜਨਤਾ ਨੂੰ ਇਹ ਲੱਗੇ ਕਿ ਬਈ ਅਸੀਂ ਜਿਹੜੇ ਫ੍ਰੀ ਐਂਡ ਫੇਅਰ ਮੈਨਰ ਦੇ ਵਿੱਚ ਇਲੈਕਸ਼ਨ ਜਿਹੜੇ ਆ ਉਹ ਕਰਾਉਣ ਲਈ ਬਿਲਕੁਲ ਤਿਆਰੀ ਹੈ ਸਾਡੀ। ਸਾਡੀ ਹਰ ਪੋਲਿੰਗ ਸਟੇਸ਼ਨ ਤੇ ਜਿਹੜੀ ਕਿ ਫੋਰਸ ਦੀ ਡਿਊਟੀ ਲੱਗ ਚੁੱਕੀ ਹੈ ਤੇ ਕੱਲ ਜਿਹੜਾ ਫੋਰਸ ਦਾ ਡਿਸਟ੍ਰੀਬਿਊਸ਼ਨ ਵੀ ਕਰ ਦਿੱਤਾ ਜਾਵੇਗਾ। ਤੇ ਅੱਜ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਵੱਖ-ਵੱਖ ਪੁਆਇੰਟਾਂ ਤੇ ਫਲੈਗ ਮਾਰਚ ਕੱਢੇ ਜਾ ਰਹੇ ਹੈ, ਕਾਸ ਆਪਰੇਸ਼ਨ ਹੋ ਰਿਹਾ ਹੈ ਤੇ ਨਾਕਾਬੰਦੀ ਕਰਕੇ ਜਿਹੜੀ ਕਿ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਕਿ ਜਿਹੜੇ ਕੋਈ ਮਾੜੇ ਅਨਸਰ ਹੈ ਉਹਨਾਂ ਦੇ ਖਿਲਾਫ ਜੇ ਕੋਈ ਅ, ਨਜ਼ਰ ਚ ਆਉਂਦੇ ਤੇ ਕਾਰਵਾਈ ਕੀਤੀ ਜਾਵੇ। ਇਸ ਤੋਂ ਇਲਾਵਾ ਜਿਹੜੇ ਹੋਟਲ ਹੈ, ਸਰਾਏ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਕੋਈ ਬਾਹਰ ਦੇ ਬੰਦੇ ਆ ਕੇ ਰੁਕੇ ਆ ਤੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ।
ਕਿ ਜਿਵੇਂ ਤੁਸੀਂ ਨਾਕਾਬੰਦੀ ਦੀ ਗੱਲ ਕਰੀ ਹੈ, ਇੰਟਰ ਸਟੇਟ ਲੱਗਦੀਆਂ, ਰਾਜਸਥਾਨ ਹਰਿਆਣਾ ਲੱਗਦਾ ਹੈ, ਕਿੰਨੇ ਨਾਕੇ ਤੈਨਾਤ ਕੀਤੇ ਗਏ, ਕਿੰਨੇ ਮੁਲਾਜ਼ਮ ਜਿਹੜੇ ਉੱਥੇ ਡਿਊਟੀ ਦੇਣਗੇ, ਕਿੰਨੇ ਘੰਟੇ ਦਾ?
ਮੈਂ ਤੁਹਾਨੂੰ ਦੱਸਿਆ ਜਿਵੇਂ ਕਿ ਕੁੱਲ ਮਿਲਾ ਕੇ ਸਾਡੇ ਜ਼ਿਲ੍ਹੇ ਮੁਕਤਸਰ ਦੇ ਵਿੱਚ ਵੱਖ-ਵੱਖ ਡਿਊਟੀਆਂ ਤੇ ਤਕਰੀਬਨ ਅਠਾਰਾਂ ਸੌ ਤੋਂ ਵੱਧ ਜਿਹੜੀ ਫੋਰਸ ਹੈ ਉਹ ਤੈਨਾਤ ਕੀਤੀ ਗਈ ਹੈ, ਜਿਹਦੇ ਵਿੱਚ ਇੰਟਰ ਸਟੇਟ ਨਾਕੇ ਵੀ ਸਾਡੇ ਸੱਤ ਨੇ, ਇੰਟਰ ਡਿਸਟ੍ਰਿਕਟ ਨਾਕੇ ਸੋਲਾਂ ਤੋਂ ਵੱਧ ਜਿਹੜੇ ਸਾਡੇ ਜਾਰੀ ਹੈ।
ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੋਗੇ ਆਮ ਲੋਕਾਂ ਨੂੰ ਜਿਹੜਾ ਕਿ ਵੀ ਬਿਨਾਂ ਡਰ ਭੈ ਦੇ ਜਿਹੜਾ ਕਿ ਆਪਣੀ ਵੋਟ
ਆਮ ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਬਾ- ਆ ਕੇ ਵੋਟ ਦੇਵੇ। ਪੁਲਿਸ ਤੁਹਾਡੀ ਸੁਰੱਖਿਆ ਲਈ ਤੈਨਾਤ ਹੈ ਤੇ ਆਪਾਂ ਜਿਹੜੀ ਇਲੈਕਸ਼ਨ ਹੈ ਬਿਲਕੁਲ ਫ੍ਰੀ ਐਂਡ ਫੇਅਰ ਤਰੀਕੇ ਨਾਲ ਕਰਾਵਾਂਗੇ।
ਅਦਰ ਫੋਰਸ ਦੀ ਵੀ ਕੋਈ ਹੈਲਪ ਲਈ ਜਾ ਰਹੀ ਹੈ?
ਹਾਂਜੀ।
ਅਦਰ ਫੋਰਸ ਜਿਹੜੀ ਨੇ?
ਹਾਂਜੀ, ਮੈਂ ਤੁਹਾਨੂੰ ਦੱਸਿਆ ਕਿ ਬਾਹਰੋਂ ਵੀ ਸਾਨੂੰ ਫੋਰਸ ਜਿਹੜੀ ਮਾਨਯੋਗ ਡੀਜੀਪੀ ਲਾਅ ਐਂਡ ਆਰਡਰ ਵੱਲੋਂ ਤੈਨਾਤ ਹੋਈ ਹੈ ਤੇ ਉਹਨਾਂ ਨੂੰ ਵੀ ਅਸੀਂ ਡਿਊਟੀ ਤੇ ਲਗਾਇਆ ਗਿਆ।